ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਜੇ Washing Machine ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ Washing Machine ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਕੱਟੜ ਇਮਾਨਦਾਰ ਪਾਰਟੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਜਿਹੜੇ ਦੋਹਰੇ ਮਾਪਦੰਡ ਨੇ, ਚਰਿੱਤਰ ਨੇ, ਅੱਜ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤੇ ਚੌਵੀ ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ ਕਿਵੇਂ ਉਹਨੂੰ ਸਾਫ਼ ਕਰਕੇ ਜੇ Washing Machine ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ Washing Machine ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ ਸੈਕਸ਼ਨ ਸੱਤ ਸੱਤ ਏ, ਸੈਕਸ਼ਨ ਤੇਰਾਂ Criminal Misconduct by Public Servant Prevention of Corruption Act ਥੱਲੇ ਚਾਰ ਸੌ ਨੌਂ ਥੱਲੇ ਦਸ ਸਾਲ ਦੀ ਸਜ਼ਾ, Section ਚਾਰ ਸੌ ਨੌਂ criminal breach of trust by public servant, ਜਿਹ 'ਚ ਦਸ ਸਾਲ ਦੀ ਸਜ਼ਾ। ਸੈਕਸ਼ਨ ਚਾਰ ਸੌ ਵੀਹ ਆਫ ਆਈਪੀਸੀ ਚੀਟਿੰਗ ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ। ਚਾਰ ਸੌ ਪੈਂਹਠ ਆਫ ਆਈਪੀਸੀ ਫੋਰਜਰੀ ਕਰਨੀ, ਚਾਰ ਸੌ ਸਤਾਹਠ ਆਫ ਆਈਪੀਸੀ ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ, ਔਰ ਚਾਰ ਸੌ ਇਕਹੱਤਰ। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜੋ ਤੇ ਘੱਟੋ ਘੱਟ ਦਸ ਸਾਲ, ਪੰਜ ਸਾਲ, ਸੱਤ ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਲਪੁਰ, ਬੀਡੀਓ ਹੁਸ਼ਿਆਰਪੁਰ ਟੂ, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ। ਵਿਖਾ ਦੀ ਮੇਰਾ ਵੀਰ, ਆ ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ ਉਹ ਬਾਅਦ ਚ ਵਿਖਾ ਦੀ।